ਗੱਲ ਹੈਗੀ ਆ 18ਵੀਂ ਸਦੀ ਦੀ, ਵੇਲਾ ਜ਼ਕਰੀਆ ਖਾਨ ਦਾ ਤੇ ਮੁਗਲਾਂ ਦੀ ਢਹਿੰਦੀ ਕਲਾ ਦਾ ਤੇ ਸਿੱਖਾਂ ਦੀ ਚੜ੍ਹਤ ਦਾ ਵੇਲਾ। ਤੇ ਉਸ ਸਮੇਂ ਜ਼ਕਰੀਆ ਖਾਨ ਹੋਇਆ। ਜ਼ਕਰੀਆ ਖਾਨ ਬਾਰੇ ਆਖਿਆ ਜਾਂਦਾ ਵੀ ਉਦੋਂ ਵਾਰ ਨਜ਼ਾਬਤ ਦੇ ਵਿੱਚ ਖੁਸਰੇ ਬੱਧੀ ਪੱਗ ਕੀ ਮਰਦ ਸਦਾਵੇ, ਵੀ ਅਗਰ ਜੇ ਖੁਸਰਾ ਪੱਗ ਬੰਨ੍ਹ ਲੇ ਤਾਂ ਉਹ ਮਰਦ ਨਹੀਂ ਅਖਵਾ ਸਕਦਾ। ਇਹ ਗੱਲ ਆਖੀ ਸੀ ਵਾਰ ਨਜ਼ਾਬਤ ਦੇ ਵਿੱਚ ਜ਼ਕਰੀਆ ਖਾਨ ਦੇ ਬਾਰੇ ਨਜ਼ਾਬਤ ਨੇ। ਇਹ ਹੋਈ ਸੀ ਜੰਗ nadir shah ਤੇ ਜ਼ਕਰੀਆ ਖਾਂ ਦੀ। ਤੇ ਇਹ ਉਦੋਂ ਦੀ ਆਖੀ ਹੋਈ ਗੱਲ ਦੁਨੀਆ ਦੇ ਵਿੱਚ ਇੰਨੀ ਪ੍ਰਚਲਿਤ ਹੋ ਗਈ ਕਿ ਇੱਕ ਅਖਾਣ ਬਣ ਗਈ, ਖੁਸਰੇ ਬੱਧੀ ਪੱਗ ਕੀ ਮਰਦ ਸਦਾਵੇ। ਹਾਲਾਂਕਿ ਉਹਨਾਂ ਦੀ ਵੀ ਇੱਕ ਅਲੱਗ ਕੈਟਾਗਰੀ ਆ ਤੇ ਉਹ ਵੀ ਇੱਕ ਸਤਿਕਾਰ ਦਾ ਪਾਤਰ ਨੇ, ਪਰ ਉਸ ਵੇਲੇ ਦੀ ਨਜ਼ਾਬਤ ਦੇ ਵਿੱਚ ਇਹ ਗੱਲ ਆਖੀ ਗਈ ਸੀ, ਤਾਂ ਉਸ ਆਧਾਰ ਤੇ ਆਪਾਂ ਗੱਲ ਕਰਾਂਗੇ ਤੇ ਅਖਾਣ ਬਣ ਗਿਆ ਵੀ ਖੁਸਰੇ ਬੱਧੀ ਪੱਗ ਕੀ ਉਹ ਮਰਦ ਸਦਾਵੇ। ਉਸ ਸਮੇਂ ਦੱਸਿਆ ਜਾਂਦਾ ਵੀ nadir shah ਨੇ ਜਦੋਂ ਲਾਹੌਰ ਤੇ ਹਮਲਾ ਕੀਤਾ ਤਾਂ ਜ਼ਕਰੀਆ ਖਾਨ ਨੇ ਹਾਰ ਮੰਨ ਲਈ ਸੀ, ਹਥਿਆਰ ਸੁੱਟ ਤੇ ਸੀ। ਤਾਂ ਉਸ ਵੇਲੇ ਫਿਰ ਵਾਰ ਨਜ਼ਾਬਤ ਦੇ ਵਿੱਚ, ਕਿਉਂਕਿ ਜਿਹੜਾ ਜ਼ਕਰੀਆ ਖਾਨ ਸੀ ਨਾ, ਇਹਨੂੰ sikh ਵੀ ਨਫ਼ਰਤ ਕਰਦੇ ਸੀ, ਇਹਨੂੰ ਮੁਸਲਮਾਨ ਵੀ ਨਫ਼ਰਤ ਕਰਦੇ ਸੀ, ਕਿਉਂਕਿ ਬੜਾ ਪਾਏਬੰਦ ਬੰਦਾ ਨਹੀਂ ਸੀ। ਤੇ ਹੈ ਕੌਣ ਸੀਗਾ ਇਹ? ਅਬਦੁਲ ਸਮਦ ਖਾਂ ਦਾ ਮੁੰਡਾ ਤੇ ਸ਼ਾਹ ਨਵਾਜ਼ ਖਾਂ ਦਾ ਪਿਓ। ਤੇ ਜਦੋਂ Banda Singh bahadur ਜੀ ਨੂੰ ਗੁਰਦਾਸ ਨੰਗਲ ਦੀ ਜੰਗ ਦੇ ਵਿੱਚੋਂ ਦਿੱਲੀ ਲੈ ਕੇ ਗਏ ਨੇ ਫੜ ਕੇ, ਤਾਂ ਉਸ ਸਮੇਂ ਇਹਦੀ ਅਗਵਾਈ ਦੇ ਵਿੱਚ ਲੈ ਕੇ ਗਏ ਸੀ ਜ਼ਕਰੀਆ ਖਾਂ ਦੇ। ਅੱਜ ਆਪਾਂ ਇਸ ਅਖਾਣ ਦੇ ਆਲੇ ਦੁਆਲੇ ਗੱਲਬਾਤ ਕਰਾਂਗੇ ਜਿਹੜਾ ਕਿ ਉਸ 18ਵੀਂ ਸਦੀ ਤੋਂ ਪ੍ਰਚਲਿਤ ਹੋਇਆ, ਖੁਸਰੇ ਬੱਧੀ ਪੱਗ ਕੀ ਮਰਦ ਸਦਾਵੇ। ਇਹਦਾ ਵਿਸਥਾਰ ਇਤਿਹਾਸ ਵੀ ਆਪਾਂ ਥੋੜਾ ਜਿਹਾ ਰੁਕ ਕੇ ਕਰਦੇ ਹਾਂ। ਉਸ ਤੋਂ ਪਹਿਲਾਂ ਮੈਂ ਦੱਸ ਦਿਆਂ ਵੀ ਜ਼ਕਰੀਆ ਖਾਂ ਦਾ ਸਿੱਖਾਂ ਦੇ ਨਾਲ ਵੀ ਵੈਰ ਚੱਲਦਾ ਸੀ। ਇਹਨੂੰ ਖਾਨ ਬਹਾਦਰ ਦੇ ਤੌਰ ਤੇ ਵੀ ਸਨਮਾਨਿਆ ਗਿਆ ਸੀਗਾ ਮੁਗਲ ਫੌਜ, ਮੁਗਲ ਸਰਕਾਰ ਵੱਲੋਂ। ਤਾਂ ਅਸਲ ਦੇ ਵਿੱਚ ਖਾਲਸਾ ਫੌਜ ਨੂੰ ਖਾਨੂ ਹੀ ਆਖਦੇ ਸੀਗੇ, ਇਸ ਤਰੀਕੇ ਦੇ ਉਚਾਰਨ, ਮਤਲਬ ਉਚਾਰਨ ਸੀ, ਕਈ ਤੈਨੂੰ ਭਾਬੀ ਕਹਿ ਕੇ ਵੀ ਉਚਾਰਨ ਕਰਦੇ ਸੀਗੇ। ਪਰ ਅਸਲ ਦੇ ਵਿੱਚ ਇਹਦੀ ਲਾਗ ਡਾਟ ਬਹੁਤ ਚੱਲਦੀ ਸੀ ਸਿੱਖਾਂ ਦੇ ਨਾਲ। ਇਹ ਉਸੇ ਵੇਲੇ ਹੀ ਸਿੱਖਾਂ ਦੇ ਸਿਰਾਂ ਦੇ ਮੁੱਲ ਲਾਏ ਜਾਂਦੇ ਸੀ ਤੇ ਲਾਹੌਰ ਦੇ ਇੱਕ ਦਰਵਾਜ਼ੇ ਉੱਤੇ ਸਿੱਖਾਂ ਦੇ ਸਿਰਾਂ ਨੂੰ ਵੇਚਿਆ ਜਾਂਦਾ ਸੀਗਾ। ਮਤਲਬ ਕੋਈ ਉਹਨੇ ਐਲਾਨ ਕਰਤਾ ਸੀ ਕਿ ਵੀ ਜੇ ਕੋਈ ਸਿਰ ਸਿੱਖਾਂ ਦਾ ਵੱਢ ਕੇ ਲਿਆਵੇ ਤੇ ਮੇਥੋਂ ਇਨਾਮ ਪ੍ਰਾਪਤ ਕਰੇ। ਤਾਂ ਉਸੇ ਤਹਿਤ ਫਿਰ ਲੋਕ ਕੀ ਆ ਕਿ ਸਿਰਾਂ ਨੂੰ ਲੈ ਜਾਂਦੇ ਸੀ ਤੇ ਉੱਥੋਂ ਇਨਾਮ ਪ੍ਰਾਪਤ ਕਰਦੇ ਸੀ। ਮਤਲਬ ਕਿ ਸਿੱਖਾਂ ਦੇ ਸਿਰਾਂ ਦੇ ਮੁੱਲ ਵੀ ਪੈਂਦੇ ਸੀ ਉਸ ਦੌਰ ਦੇ ਵਿੱਚ। ਉਸ ਤੋਂ ਬਾਅਦ ਫਿਰ ਜਦੋਂ ਸਿੱਖਾਂ ਦੀ ਚੜ੍ਹਤ ਵੀ ਸੀ, ਕਿਉਂਕਿ sikh ਵੀ ਹਮਲੇ ਕਰਨੋਂ ਨਹੀਂ ਸੀ ਹਟਦੇ, ਇੱਧਰੋਂ ਇਹ ਵੀ ਆਪਦੀ ਆਈ ਦੇ ਉੱਤੇ ਸੀਗਾ, ਕਿਉਂਕਿ ਬਹੁਤ ਬਦਮਾਸ਼ ਕਿਸਮ ਦਾ ਇਹ ਸੂਬੇਦਾਰ ਹੋਇਆ। ਇਹ 1726 ਦੇ ਈਸਵੀ ਦੇ ਵਿੱਚ ਪੰਜਾਬ ਦਾ ਸੂਬੇਦਾਰ ਬਣਿਆ ਸੀ। ਉਸ ਤੋਂ ਪਹਿਲਾਂ ਇਹ ਜੰਮੂ ਦਾ ਸੂਬੇਦਾਰ ਵੀ ਰਿਹਾ। ਤਾਂ ਇਹਨੇ ਕੀ ਕੀਤਾ ਕਿ ਇਹਨੇ ਧਰਮ ਦੇ ਨਾਂ ਤੇ ਜਿਹਾਦ ਛੇੜਤਾ ਵੀ ਆਪਾਂ ਸਿੱਖਾਂ ਦੇ ਖਿਲਾਫ ਜਿਹਾਦ ਲੜਨਾ। ਇਹਨੇ ਗੁੱਜਰਾਂ ਨੂੰ, ਪਠਾਣਾਂ ਨੂੰ, ਸੈਯਦਾਂ ਨੂੰ, ਮਤਲਬ ਮੁਸਲਮਾਨ ਸਮਾਜ ਨੂੰ ਸਭ ਨੂੰ ਇਕੱਠਾ ਕਰ ਲਿਆ ਵੀ ਆਪਾਂ ਸਿੱਖਾਂ ਦੇ ਖਿਲਾਫ ਜਿਹਾਦ ਲੜਨਾ।
ਜਿਹਾਦ ਦਾ ਮਤਲਬ ਕੀ ਹੁੰਦਾ ਵਾ? ਧਰਮ ਯੁੱਧ, ਵੀ ਆਪਾਂ ਧਰਮ ਯੁੱਧ ਲੜਨਾ। ਹਾਲਾਂਕਿ ਲੜਾਈ ਤਾਂ ਇੱਕ ਸਿਆਸੀ ਵੀ ਸੀਗੀ ਇੱਕ ਕਿਸਮ ਦੀ, ਤੇ ਇਹਨੇ ਇੱਕ ਧਰਮ ਦਾ ਮਸਲਾ ਵੀ ਬਣਾਤਾ ਜਿਹਦਾ ਬਹੁਤ ਸਾਰੇ ਮੁਸਲਮਾਨਾਂ ਨੇ ਵੀ ਵਿਰੋਧ ਕੀਤਾ ਵੀ ਇਹ ਗੱਲ ਠੀਕ ਨਹੀਂ, ਕਿਉਂਕਿ ਸਰਕਾਰ ਦੇ ਨਾਲ ਟੱਕਰ ਸੀ। ਸਰਕਾਰ ਤੇ ਇੱਕ ਧਰਮ ਦੀ ਟੱਕਰ ਕਹਿ ਸਕਦੇ ਹਾਂ ਆਪਾਂ, ਜਾਂ ਇੱਕ ਆਪਦੀ ਹੋਂਦ ਦੀ ਟੱਕਰ ਕਹਿ ਸਕਦੇ ਹਾਂ। ਉਸ ਸਮੇਂ ਹੋਂਦ ਬਚਾਉਣ ਲਈ ਜਾਂ ਆਪਦੀ ਹੋਂਦ, ਸੁਤੰਤਰ ਹੋਂਦ ਲਈ ਲੜਾਈ ਲੜ ਰਹੇ ਸੀ ਸਿੱਖ ਸੂਰਮੇ, ਤੇ ਉੱਧਰਲੇ ਪਾਸੇ ਸਰਕਾਰ ਸੀ, ਤੇ ਉਹਨਾਂ ਦੋਨਾਂ ਦੇ ਵਿੱਚ ਟੱਕਰ ਸੀ। ਪਰ ਇਸੇ ਤਰੀਕੇ ਮੂਲੋਵਾਲ ਦੇ ਇੱਕ ਪਾਸੇ ਸਿੱਖ ਤੇ ਦੂਜੇ ਪਾਸੇ ਹੈਦਰੀ ਫੌਜਾਂ, ਇਹਨਾਂ ਦੇ ਵਿੱਚ ਟੱਕਰ ਹੋਈ ਤਾਂ ਉਸ ਦੇ ਵਿੱਚ ਸਿੱਖਾਂ ਦੀ ਫੌਜ ਨੇ ਇਸ ਹੈਦਰੀ ਫੌਜ ਦੇ, ਮੈਂ ਕਹਿ ਸਕਦਾ ਕਿ ਨੱਕ ਦੇ ਨਾਲ ਚਨੇ ਚਬਾਤੇ। ਇਸ ਗੱਲ ਤੋਂ ਫਿਰ ਜ਼ਕਰੀਆ ਖਾਂ ਬਹੁਤ ਪਰੇਸ਼ਾਨ ਹੋਇਆ। ਉਹਨੂੰ ਸਮਝ ਨਹੀਂ ਸੀ ਆਉਂਦੀ ਮੈਂ ਕਰਾਂ ਕੀ, ਵੀ ਕਿਸ ਤਰੀਕੇ ਦੇ ਨਾਲ ਸਿੱਖਾਂ ਨੂੰ ਦਬਾਵਾਂ। ਹਰ ਹੱਥਕੰਡਾ ਉਹ ਅਪਣਾ ਚੁੱਕਿਆ ਸੀ, ਸਿੱਖਾਂ ਦੇ ਸਿਰਾਂ ਦੇ ਮੁੱਲ ਵੀ ਪਾ ਚੁੱਕਿਆ ਸੀਗਾ। ਤਾਂ ਉਸ ਸਮੇਂ ਫਿਰ ਇਹਨੇ ਸੋਚਿਆ ਵੀ ਕਿਉਂ ਨਾ ਮੈਂ ਸਿੱਖਾਂ ਨਾਲ ਸੁਲ੍ਹਾ ਕਰ ਲਾਂ। ਇਹਨੇ ਫਿਰ ਕੀ ਕੀਤਾ ਕਿ ਉਸ ਸਮੇਂ ਇੱਕ ਜੰਗੀਰ ਤੇ ਨਵਾਬੀ ਦੇ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਭੇਜਿਆ। ਤਾਂ ਉਸ ਸਮੇਂ ਸਿੱਖ ਵੀ ਬੈਠੇ ਸੀ, ਗੁਰਮਤਾ ਹੋ ਰਿਹਾ ਸੀ ਉਸ ਵਕਤ, ਕਿਉਂਕਿ ਉਸ ਵਕਤ ਗੁਰਮਤੇ ਕੀਤੇ ਜਾਂਦੇ ਸੀ ਗੁਰੂ ਦੀ ਹਜ਼ੂਰੀ 'ਚ ਬੈਠ ਕੇ। ਤਾਂ ਕੋਈ ਨਵਾਬੀ ਲੈਣ ਨੂੰ ਤਿਆਰ ਨਾ ਹੋਇਆ ਵੀ ਨਵਾਬੀ ਕੌਣ ਲਊਗਾ, ਕੋਈ ਮੰਨੇ ਨਾ ਤਿਆਰ ਨਾ ਹੋਵੇ, ਕਿਉਂਕਿ ਉਸ ਵਕਤ ਸਿੰਘ ਸੂਰਮੇ ਤਖਤਾਂ ਤਾਜਾਂ ਨੂੰ ਠੋਕਰਾਂ ਮਾਰਨ ਵਾਲੇ ਹੁੰਦੇ ਸੀ। ਉਹ ਨਵਾਬੀਆਂ ਨਹੀਂ ਸੀ ਲੈਂਦੇ, ਉਹ ਨਵਾਬੀਆਂ ਲੈਣ ਲਈ, ਚੌਧਰਾਂ ਲੈਣ ਲਈ ਕਿਸੇ ਦੀਆਂ ਪੱਗਾਂ ਨਹੀਂ ਸੀ ਉਤਾਰਦੇ। ਇਹ ਉਹ ਦੌਰ ਦੀ ਗੱਲ ਕਰ ਰਿਹਾ ਮੈਂ, ਉਹ ਖਾਸ ਦੌਰ ਸੀ, ਉਹ ਖਾਸ ਜ਼ਮਾਨਾ ਸੀ ਜਦੋਂ ਸਿੱਖਾਂ ਤੇ ਸਭ ਤੋਂ ਮੁਸੀਬਤ ਵਾਲਾ ਦੌਰ ਸੀ। ਕਿ ਠੀਕ ਆ ਕਿ ਉਸ ਤੋਂ ਪਹਿਲਾਂ ਵੀ ਲੜਾਈਆਂ ਹੋਈਆਂ, ਪਰ ਜਿਹੜਾ ਅਸਲ ਦੇ ਵਿੱਚ ਜ਼ਕਰੀਆ ਮਹਾਰਾਜਾ ਰਣਜੀਤ ਸਿੰਘ ਤੋਂ ਪਹਿਲਾਂ ਦਾ ਤੇ Banda Singh bahadur ਤੋਂ ਬਾਅਦ ਦਾ ਇਹ ਦੌਰ ਬਹੁਤ ਖਿੱਚੋਤਾਣ ਦਾ ਤੇ ਸ਼ਹਾਦਤਾਂ ਦਾ ਤੇ ਕਹਿ ਲਓ ਕਿ ਕਿਹੜਾ ਜ਼ੁਲਮ ਆ ਜਿਹੜਾ ਸਿੱਖਾਂ ਨੇ ਉਸ ਵਕਤ ਬਰਦਾਸ਼ਤ ਨਹੀਂ ਕੀਤਾ, ਤੇ ਪਰ ਉਹਦਾ ਮੁਕਾਬਲਾ ਬਹੁਤ ਡਟ ਕੇ ਸਿੱਖ ਕੌਮ ਨੇ ਕੀਤਾ ਸੀਗਾ। ਆਪਾਂ ਫਿਰ ਉਸ ਵਿਸ਼ੇ ਤੇ ਵਾਪਸ ਆਈਏ ਤਾਂ ਨਵਾਬੀ ਲੈਣ ਲਈ ਕੋਈ ਤਿਆਰ ਨਾ ਹੋਇਆ। ਤਾਂ ਉਸ ਸਮੇਂ ਦੱਸਿਆ ਜਾਂਦਾ ਵੀ ਕਪੂਰ ਸਿੰਘ ਜੀ ਸੀ, ਉਹ ਕਹਿੰਦੇ ਵੀ ਆਪਾਂ, ਉਹ ਕਹਿੰਦੇ ਕੁਝ ਸਰੋਤਾਂ ਅਨੁਸਾਰ ਦੱਸਿਆ ਜਾਂਦਾ ਵੀ ਉਹ ਪੱਖਾ ਝੱਲਣ ਦੀ ਸੇਵਾ ਕਰਦੇ ਸੀ, ਕੁਝ ਅਨੁਸਾਰ ਸੁਣਿਆ ਵੀ ਉਹ ਘੋੜਿਆਂ ਦੀ ਲਿੱਦ ਚੱਕਣ ਦੀ ਸੇਵਾ ਕਰਦੇ ਸੀ। ਉਹ ਕਹਿੰਦੇ ਭਾਈ ਐਂ ਕਰੋ, ਅਸੀਂ ਤਾਂ ਨਹੀਂ ਨਵਾਬੀ ਲੈਣੀ, ਐਂ ਕਰੋ ਉੱਧਰ ਕਪੂਰਾ ਹੈਗਾ, ਉਹਨੂੰ ਨਵਾਬੀ ਦੇ ਦਿਓ। ਤਾਂ ਉਦੋਂ ਕਪੂਰ ਸਿੰਘ ਨੂੰ ਪੁੱਛਿਆ, ਕਹਿੰਦਾ ਵੀ ਕਪੂਰਾ ਕਹਿ ਕੇ ਬੁਲਾਇਆ ਜਾਂਦਾ ਸੀਗਾ, ਕਹਿੰਦੇ ਵੀ ਨਵਾਬੀ ਲਓ। ਉਹ ਕਹਿੰਦਾ ਵੀ ਨਵਾਬੀ ਵੀ ਇਹ ਮੈਂ ਤਾਂ ਨਹੀਂ ਲੈਣੀ। ਉਹ ਕਹਿੰਦੇ ਨਵਾਬੀ ਲੈਣੀ ਪੈਣੀ ਆ, ਸਾਡਾ ਇਹ ਫਰਮਾਨ ਆ, ਅਸੀਂ ਇਕੱਠਿਆਂ ਨੇ ਗੁਰਮਤਾ ਕੀਤਾ, ਤੈਨੂੰ ਨਵਾਬੀ ਲੈਣੀ ਪੈਣੀ ਆ। ਉਹ ਕਹਿੰਦੇ ਠੀਕ ਆ ਕਿ ਨਵਾਬੀ ਤਾਂ ਮੈਂ ਲੈ ਲੈਣਾ, ਪਰ ਮੈਂ ਸਿੰਘਾਂ ਦੇ ਘੋੜਿਆਂ ਦੀ ਲਿੱਦ ਚੱਕਣ ਵਾਲੀ ਸੇਵਾ ਨਹੀਂ ਛੱਡਣੀ। ਮਤਲਬ ਇਸ ਤਰੀਕੇ ਦੇ ਸਮਰਪਣ ਦੀ ਭਾਵਨਾ ਵੀ ਉਹਨਾਂ ਸਿੱਖਾਂ ਦੇ ਵਿੱਚ ਹੁੰਦੀ ਸੀਗੀ। ਉਸ ਤੋਂ ਬਾਅਦ ਰਾਜੀਨਾਮਾ ਕਰ ਲਿਆ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਦੱਸਿਆ ਜਾਂਦਾ ਵੀ ਜ਼ਕਰੀਆ ਖਾਨ ਨੇ ਹਰਿਮੰਦਰ ਸਾਹਿਬ ਤੇ ਅਟੈਕ ਕਰਵਾਇਆ, ਤਾਂ ਫਿਰ ਜੰਗੀਰਾਂ ਵਾਪਸ ਲੈ ਲਈਆਂ ਸੀ, ਸਿੰਘਾਂ ਨੂੰ ਜੰਗਲਾਂ ਦੇ ਵਿੱਚ ਰਹਿਣਾ ਪਿਆ। ਮਤਲਬ ਇਸ ਤਰੀਕੇ ਨਾਲ ਖਿੱਚੋਤਾਣ ਚੱਲਦੀ ਰਹੀ ਸੀ। ਗੱਲ ਕਰੀਏ ਵੀ ਇਹਦੇ ਬਾਰੇ ਇਹ ਅਖਾਣ ਕਿਵੇਂ ਪ੍ਰਚਲਿਤ ਹੋ ਗਿਆ ਵੀ ਖੁਸਰੇ ਬੱਧੀ ਪੱਗ ਕੀ ਮਰਦ ਸਦਾਵੇ। ਹੁਣ ਆਪਾਂ ਇਹਦੀ ਗੱਲ ਕਰਦੇ ਹਾਂ। ਜਦੋਂ ਰਾਵੀ ਟੱਪ ਕੇ nadir shah ਨੇ ਹਮਲਾ ਕੀਤਾ ਪੰਜਾਬ ਵਾਲੇ ਪਾਸੇ, ਲਾਹੌਰ ਤੇ ਕਬਜ਼ਾ ਹੋਇਆ, ਤਾਂ ਜ਼ਕਰੀਆ ਖਾਂ ਦੀ ਫੌਜ ਮੁਕਾਬਲਾ ਨਾ ਕਰ ਸਕੀ। ਇਹ ਦੱਸਿਆ ਜਾਂਦਾ ਵੀ ਕਿਲੇ ਦੇ ਦਰਵਾਜ਼ੇ ਖੁੱਲੇ ਛੱਡ ਕੇ ਭੱਜ ਰਿਹਾ ਸੀ, ਵੀ ਬਾਰ ਵੀ ਲਾਉਣ ਦੀ ਇਹਨੇ ਹਿੰਮਤ ਨਾ ਕੀਤੀ, ਵੀ ਇੰਨੀ ਭਾਜੜ ਪੈ ਗਈ ਇਹਨੂੰ। ਠੀਕ ਆ ਕਿ ਕਿਲੇ ਦੇ ਬੁਰਜਾਂ ਤੇ ਰੱਖੀਆਂ ਤੋਪਾਂ ਨੇ ਚਲਾਈਆਂ, ਪਰ ਕੋਈ ਫਾਇਦਾ ਨਾ ਹੋਇਆ। ਤਾਂ nadir shah ਜਿਹੜਾ ਕਿ ਈਰਾਨ ਦਾ ਸੀਗਾ, ਜਿਹਦਾ ਹਮਲਾ 1739 ਦੇ ਵਿੱਚ ਦੱਸਿਆ ਜਾਂਦਾ ਵੀ ਭਾਰਤ ਵਾਲੇ ਪਾਸੇ ਹੋਇਆ, ਤਾਂ ਉਸ ਸਮੇਂ ਫਿਰ ਕਿਹਾ ਜਾਂਦਾ ਵੀ ਇਹਨੇ ਸ਼ਾਲੀਮਾਰ ਬਾਗ ਦੇ ਵਿੱਚ ਡੇਰੇ ਲਾਏ ਹੋਏ ਸੀਗੇ nadir shah ਨੇ। ਤਾਂ ਇਹਨੇ ਫਿਰ ਭੱਜ ਗਿਆ ਜਦੋਂ ਜ਼ਕਰੀਆ ਖਾਂ, ਤਾਂ ਇਹਨੇ ਫਿਰ ਕੋਈ ਆਪਦਾ ਸੁਨੇਹਾ ਘੱਲਿਆ nadir shah ਕੋਲੇ ਵੀ ਮਿੰਨਤ ਵਾਲੀ ਗੱਲ ਆ, ਮੇਰੇ ਨਾਲ ਰਾਜੀਨਾਮਾ ਕਰ ਲਾ, ਵੀ ਜੋ ਤੂੰ ਆਖੇਂਗਾ ਮੈਂ ਮੰਨਣ ਨੂੰ ਤਿਆਰ ਹਾਂ ਤੇ ਮੈਂ ਤੇਰਾ ਵਫਾਦਾਰ ਵੀ ਰਹੂੰਗਾ। ਤਾਂ nadir shah ਨੇ ਚਲੋ ਸੁਲ੍ਹਾ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਫਿਰ ਇੱਕ ਵਜ਼ੀਰ ਘੱਲਿਆ nadir shah ਨੇ, jakria Khan ਨੇ। ਤਾਂ ਉਸ ਤੋਂ ਬਾਅਦ ਫਿਰ ਮੁਲਾਕਾਤ ਜ਼ਕਰੀਆ ਖਾਂ ਦੀ ਹੋਈ। ਤਾਂ ਜ਼ਕਰੀਆ ਖਾਂ ਨੇ 20 ਲੱਖ ਰੁਪਈਆ ਉਹਨਾਂ ਜ਼ਮਾਨਿਆਂ ਦੇ ਵਿੱਚ nadir shah ਨੂੰ ਦੇਣਾ ਮੰਨ ਲਿਆ, ਜਿਹੜੀਆਂ ਕਿ ਪਹਿਲਾਂ ਹੀ ਸ਼ਰਤਾਂ ਤੈਅ ਹੋ ਗਈਆਂ ਸੀਗੀਆਂ। ਤਾਂ ਉਸੇ ਤਹਿਤ ਫਿਰ ਜਦੋਂ ਅੱਧਾ ਤੱਕ ਸਰਕਾਰੀ ਖਜ਼ਾਨੇ 'ਚੋਂ ਪਾਇਆ ਗਿਆ ਤੇ ਅੱਧੇ ਲੋਕਾਂ ਤੋਂ ਇਕੱਠੇ ਕਰਕੇ nadir shah ਨੂੰ 20 ਲੱਖ ਰੁਪਈਆ ਦਿੱਤਾ ਗਿਆ ਉਸ ਜ਼ਮਾਨੇ ਦੇ ਵਿੱਚ। ਤੇ ਜਦੋਂ ਫਿਰ ਜ਼ਕਰੀਆ ਖਾਂ ਨੇ ਹਾਰ ਮੰਨ ਲਈ ਤੇ nadir shah ਜਿੱਤ ਗਿਆ, ਤਾਂ ਵਾਰ ਨਜ਼ਾਬਤ ਦੇ ਵਿੱਚ ਖਾਸ ਤੌਰ ਤੇ ਜ਼ਿਕਰ ਹੋਇਆ ਸੀਗਾ ਵੀ ਕਿਉਂਕਿ ਬੇਸ਼ਰਮੀ ਭਰੀ ਹਾਰ ਸੀ ਜ਼ਕਰੀਆ ਖਾਂ ਲਈ, ਤਾਂ ਉਸ ਸਮੇਂ ਫਿਰ ਇਹਨੂੰ ਤਾਨੇ ਮਿਹਣੇ ਮਾਰੇ ਗਏ ਸੀ ਵਾਰ ਨਜ਼ਾਬਤ ਦੇ ਵਿੱਚ, ਖੁਸਰੇ ਬੱਧੀ ਪੱਗ ਕੀ ਮਰਦ ਸਦਾਵੇ, ਮਤਲਬ ਇਹਨੂੰ ਲਾਹਣਤਾਂ ਪਾਈਆਂ ਗਈਆਂ ਸੀ ਜ਼ਕਰੀਆ ਖਾਂ ਨੂੰ। ਤਾਂ ਇਹ ਗੱਲ ਫਿਰ ਲੋਕਾਂ 'ਚ ਵੀ ਪ੍ਰਚਲਿਤ ਹੋ ਗਈ ਤੇ ਮੂੰਹੋਂ ਮੂੰਹੋਂ ਚੱਲਦੀ ਇਹ khahavat ਬਣ ਗਈ, ਅਖੌਤ ਬਣ ਗਈ ਤੇ ਅੱਜ ਵੀ ਇਹ ਪ੍ਰਚਲਿਤ ਆ। ਤਾਂ ਅਗਰ ਤੁਹਾਨੂੰ ਇਸ ਤਰੀਕੇ ਦੀਆਂ ਹੋਰ ਵੀ ਵੀਡੀਓ ਦੇਖਣੀਆਂ ਚਾਹੋ ਤਾਂ Harbhej Sidhu ਚੈਨਲ ਤੇ ਤੁਸੀਂ ਜਾ ਕੇ ਪਲੇਲਿਸਟ ਦੇ ਵਿੱਚ ਕਹਾਵਤਾਂ ਦੇ ਇਤਿਹਾਸ ਦੇ ਵਿੱਚ ਤੁਸੀਂ ਜਾ ਕੇ ਵੇਖ ਸਕਦੇ ਹੋ। ਤੁਸੀਂ ਵੇਖ ਰਹੇ ਸੀ Harbhej Sidhu ਚੈਨਲ।